ਡੇਰਾ ਸੱਚਾ ਸੌਦਾ ਸਰਸਾ ਦੇ ਮਹਾਸ਼ਹੀਦ ਜਸਵਿੰਦਰ ਸਿੰਘ ਇੰਸਾਂ, ਮਹਾਸ਼ਹੀਦ ਸ਼ਾਮ ਸੁੰਦਰ ਇੰਸਾਂ ਦੀ ਅਠਾਰ੍ਹਵੀਂ ਅਤੇ ਭਗਤ ਸ਼ਹੀਦ ਦੀਪਕ ਇੰਸਾਂ ਦੀ ਪੰਦਰਵੀਂ ਬਰਸੀ ਮੌਕੇ ਬਲਾਕ ਬਠਿੰਡਾ ਅਤੇ ਚੁੱਘੇ ਕਲਾਂ ਦੀ ਸਾਧ ਸੰਗਤ ਵੱਲੋਂ ਐਮ ਐਸ ਜੀ ਡੇਰਾ ਸੱਚਾ ਸੌਦਾ ਅਤੇ ਮਾਨਵਤਾ ਭਲਾਈ ਕੇਂਦਰ ਮਲੋਟ ਰੋਡ ਵਿਖੇ ਨਾਮ ਚਰਚਾ ਕਰਕੇ ਸ਼ਹੀਦਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕੀਤੇ ਗਏ। ਨਾਮ ਚਰਚਾ ਉਪਰੰਤ ਸ਼ਹੀਦਾਂ ਦੇ ਪਰਿਵਾਰਕ ਮੈਂਬਰਾਂ ਵੱਲੋਂ ਪੰਛੀਆਂ ਲਈ ਦਾਣੇ ਅਤੇ ਪਾਣੀ ਵਾਲੇ ਸਕੋਰੇ ਰੱਖੇ ਗਏ ਅਤੇ ਵਾਤਾਵਰਣ ਨੂੰ ਹਰਿਆ ਭਰਿਆ ਬਣਾਉਣ ਦੇ ਲਈ ਪੌਦੇ ਵੀ ਲਗਾਏ ਗਏ। ਇਸ ਮੌਕੇ ਪਹੁੰਚੀ ਵੱਡੀ ਗਿਣਤੀ ਸਾਧ ਸੰਗਤ ਨੇ ਕਵਿਰਾਜਾਂ ਵੱਲੋਂ ਕੀਤੀ ਸ਼ਬਦਬਾਣੀ ਨੂੰ ਸ਼ਰਧਾ ਪੂਰਵਕ ਸਰਵਣ ਕੀਤਾ ਅਤੇ ਡੇਰਾ ਸੱਚਾ ਸੌਦਾ ਦੇ ਪਵਿੱਤਰ ਗ੍ਰੰਥਾਂ ਵਿੱਚੋਂ ਸੰਤਾਂ ਮਹਾਤਮਾ ਦੇ ਪਵਿੱਤਰ ਅਨਮੋਲ ਬਚਨ ਵਾਰਤਕ ਰੂਪ ਦੇ ਵਿੱਚ ਪੜ੍ਹ ਕੇ ਸੁਣਾਏ ਗਏ, ਜਿਸ ਨੂੰ ਸਾਧ ਸੰਗਤ ਨੇ ਇੱਕ ਚਿੱਤ ਹੋ ਕੇ ਸੁਣਿਆ। ਇਸ ਮੌਕੇ ਮਹਾਸ਼ਹੀਦ ਨੂੰ ਸ਼ਰਧਾਂਜਲੀ ਭੇਂਟ ਕਰਦਿਆਂ ਪਚਾਸੀ ਮੈਂਬਰ ਬਲਜੀਤ ਸਿੰਘ ਬਾਂਡੇ ਇੰਸਾਂ ਅਤੇ ਗੁਰਦੇਵ ਸਿੰਘ ਇੰਸਾਂ ਨੇ ਆਖਿਆ ਕਿ ਦੋ ਹਜ਼ਾਰ ਸੱਤ ਦੇ ਵਿੱਚ ਕੁਝ ਸ਼ਰਾਰਤੀ ਤਾਕਤਾਂ ਨੇ ਡੇਰਾ ਸੱਚਾ ਸੌਦਾ ਵਿਰੁੱਧ ਕੂੜਾ ਪ੍ਰਚਾਰ ਕਰਨਾ ਸ਼ੁਰੂ ਕਰ ਦਿੱਤਾ। ਇਹਨਾਂ ਸ਼ਰਾਰਤੀ ਅਨਸਰਾਂ ਵੱਲੋਂ ਡੇਰਾ ਪ੍ਰੇਮੀਆਂ ਦੇ ਸ਼ਮਸ਼ਾਨ ਘਾਟ ਦੇ ਵਿੱਚ ਸੰਸਕਾਰ ਰੋਕ ਦਿੱਤੇ ਗਏ, ਨਾਮ ਚਰਚਾ ਬੰਦ ਕਰ ਦਿੱਤੀ ਗਈ ਅਤੇ ਡੇਰਾ ਸ਼ਰਧਾਲੂਆਂ ਉੱਤੇ ਜ਼ੁਲਮ ਕਰਨੇ ਸ਼ੁਰੂ ਕਰ ਦਿੱਤੇ ਗਏ। ਇਹਨਾਂ ਜ਼ੁਲਮਾਂ ਨੂੰ ਨਾ ਸਹਾਰਦਿਆਂ ਹੋਏ ਜਸਵਿੰਦਰ ਸਿੰਘ ਇੰਸਾਂ ਨੇ ਚੜ੍ਹਦੀ ਉਮਰੇ ਸ਼ਹੀਦੀ ਦਾ ਜਾਮ ਪੀ ਕੇ ਆਪਣੇ ਆਪ ਨੂੰ ਮਾਨਵਤਾ ਦੇ ਲੇਖੇ ਲਗਾ ਦਿੱਤਾ। ਉਹਨਾਂ ਨੇ ਆਖਿਆ ਕਿ ਮਾਪਿਆਂ ਦੇ ਘਰ ਇਕੱਲਾ ਇਕੱਲਾ ਪੁੱਤ ਹੋਵੇ, ਉੱਚਾ ਘਰਾਣਾ ਹੋਵੇ, ਘਰ 'ਚ ਕੋਈ ਵੀ ਕਮੀ ਨਾ ਹੋਵੇ ਅਤੇ ਖਿਆਲ ਮੁਰਸ਼ਿਦ ਵੱਲ ਹੋਵੇ ਤਾਂ ਬਹੁਤ ਵੱਡੀ ਕੁਰਬਾਨੀ ਹੈ। ਇਸ ਦੇ ਨਾਲ ਹੀ ਮਹਾਂ ਸ਼ਹੀਦ ਸੁੰਦਰ ਇੰਸਾਂ ਦੀ ਬਰਸੀ ਮੌਕੇ ਸਾਧ ਸੰਗਤ ਉਹਨਾਂ ਦੀ ਕੁਰਬਾਨੀ ਨੂੰ ਸਜਦਾ ਕਰਦੀ ਹੈ। ਬਲਾਕ ਬਠਿੰਡਾ ਦਾ ਇਹ ਹੀਰਾ ਸੇਵਾਦਾਰ ਆਪਣੀ ਜਾਨ ਦੀ ਪਰਵਾਹ ਨਾ ਕਰਦਿਆਂ ਹੋਇਆਂ ਸਤਿਗੁਰ ਨਾਲ ਓੜ ਨਿਭਾ ਗਿਆ। ਉਹਨਾਂ ਨੇ ਆਖਿਆ ਕਿ ਦੋ ਹਜ਼ਾਰ ਸੱਤ ਦੇ ਵਿੱਚ ਉਸ ਸਮੇਂ ਆਪਣੀ ਜਾਨ ਕੁਰਬਾਨ ਕਰ ਗਏ ਸਨ ਜਦੋਂ ਸ਼ਰਾਰਤੀ ਅਨਸਰਾਂ ਨੇ ਡੇਰਾ ਸੱਚਾ ਸੌਦਾ ਦੀ ਧਾਰਮਿਕ ਆਜ਼ਾਦੀ ਉੱਤੇ ਹਮਲੇ ਕੀਤੇ ਅਤੇ ਬੇਵਜ੍ਹਾ ਸਾਧ ਸੰਗਤ ਨੂੰ ਤੰਗ ਪਰੇਸ਼ਾਨ ਕਰਨ ਤੋਂ ਇਲਾਵਾ ਨਾਮ ਚਰਚਾ ਰੋਕਣ ਤੋਂ ਵੀ ਗੁਰੇਜ਼ ਨਹੀਂ ਕੀਤਾ। ਮਹਾਸ਼ਹੀਦ ਸ਼ਾਮ ਸੁੰਦਰ ਇੰਸਾਂ ਵੀ ਜਸਵਿੰਦਰ ਇੰਸਾਂ ਵਾਂਗ ਛੋਟੀ ਉਮਰੇ ਹੀ ਸ਼ਹੀਦੀ ਦਾ ਜਾਮ ਪੀ ਗਏ ਸਨ। ਇਹਦੇ ਨਾਲ ਹੀ ਭਗਤ ਸ਼ਹੀਦ ਦੀਪਕ ਇੰਸਾਂ ਨੂੰ ਵੀ ਸਾਧ ਸੰਗਤ ਨੇ ਵੱਡੀ ਗਿਣਤੀ ਮਾਨਵਤਾ ਭਲਾਈ ਦੇ ਕਾਰਜ ਕਰਕੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕੀਤੇ।
ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਮੈਂ ਗੁਰਮੇਲ ਸਿੰਘ ਪਚਾਸੀ ਮੈਂਬਰ ਪੰਜਾਬ ਬੇਨਤੀ ਕਰ ਰਿਹਾ ਕਿ ਅੱਜ ਬਠਿੰਡਾ ਬਲਾਕ ਔਰ ਚੁੱਘੇ ਬਲਾਕ ਵੱਲੋਂ ਜਸਵਿੰਦਰ ਸਿੰਘ ਜੀ, ਜੋ ਸਾਡੇ ਮਹਾਂ ਸ਼ਹੀਦ ਜਸਵਿੰਦਰ ਸਿੰਘ ਜੀ, ਮਹਾਂ ਸ਼ਹੀਦ ਸ਼ਾਮ ਸੁੰਦਰ ਜੀ ਔਰ ਭਗਤ ਸ਼ਹੀਦ ਦੀਪਕ ਇੰਸਾਂ ਜੀ ਦੀ ਬਰਸੀ ਮਨਾ ਕੇ ਅੱਜ ਸਾਧ ਸੰਗਤ ਇਕੱਠੀ ਹੋ ਕੇ ਸਾਰਿਆਂ ਨੇ ਬਰਸੀ ਮਨਾਈ ਗਈ ਹੈ। ਇਹ ਬਰਸੀ ਜਸਵਿੰਦਰ ਇੰਸਾਂ ਜੀ ਦੀ ਅਠਾਰ੍ਹਵੀਂ ਬਰਸੀ ਔਰ ਮਹਾਂ ਸ਼ਹੀਦ ਦੀਪਕ ਇੰਸਾਂ ਜੀ ਦੀ ਅਠਾਰ੍ਹਵੀਂ ਬਰਸੀ ਔਰ ਮਹਾ ਦੀਪਕ ਭਗਤ ਸ਼ਹੀਦ ਦੀ ਜਿਹੜੀ ਸਾਡੀ ਬਰਸੀ ਹੈ, ਇਹ ਪੰਦਰਵੀਂ ਬਰਸੀ ਮਨਾਈ ਗਈ ਹੈ ਜੀ। ਸਮੂਹ ਸਾਧ ਸੰਗਤ ਵੱਲੋਂ, ਪੂਰਾ ਸਾਰੇ ਰਿਸ਼ਤੇਦਾਰਾਂ ਵੱਲੋਂ ਔਰ ਪਤਵੰਤੇ ਸੱਜਣਾਂ ਵੱਲੋਂ ਸਾਧ ਸੰਗਤ ਦੇ ਵਿੱਚ ਸ਼ਿਰਕਤ ਕਰਕੇ ਸ਼ਿਰਕਤ ਕਰਕੇ ਅੱਜ ਹਾਜ਼ਰੀ ਲਗਾਈ ਹੈ। ਸਮੂਹ ਪਚਾਸੀ ਮੈਂਬਰ ਭੈਣ ਭਾਈਆਂ ਨੇ ਰਲ ਮਿਲ ਕੇ ਸਾਧ ਸੰਗਤ ਦਾ ਸਹਿਯੋਗ ਦੇ ਨਾਲ ਸਮੂਹ ਸਾਧ ਸੰਗਤ ਨੂੰ ਲੰਗਰ ਵਰਤਾਇਆ ਗਿਆ ਔਰ ਸਾਧ ਸੰਗਤ ਨੇ ਰਲ ਮਿਲ ਕੇ ਸਾਰਿਆਂ ਦੀ ਸੇਵਾ ਕੀਤੀ ਹੈ ਜੀ। ਔਰ ਬਰਸੀ ਹਰ ਸਾਲ ਮਨਾਈ ਜਾਂਦੀ ਹੈ ਔਰ ਅੱਜ ਬਠਿੰਡਾ ਮਲੋਟ ਰੋਡ ਬਠਿੰਡਾ ਤੇ ਡੇਰਾ ਬਠਿੰਡਾ ਮਾਨਵਤਾ ਭਲਾਈ ਬਠਿੰਡਾ ਵਿਖੇ ਅੱਜ ਇਹ ਬਰਸੀ ਮਨਾਈ ਜਾ ਰਹੀ ਹੈ ਜੀ। ਤਾਂ ਅਸੀਂ ਮਾਲਕ ਨੂੰ ਇਹ ਅਰਦਾਸ ਕਰਦੇ ਹਾਂ ਵੀ ਇਹਨਾਂ ਦੇ ਪਰਿਵਾਰਾਂ ਨੂੰ ਆਉਣ ਵਾਲਾ ਸਮਾਂ ਇਹਨਾਂ ਵਾਸਤੇ ਵਧੀਆ ਹੋਵੇ ਔਰ ਤੰਦਰੁਸਤ ਰਹਿਣ ਜੀ। ਔਰ ਡੇਰਾ ਸੱਚਾ ਸੌਦਾ ਦੀ ਮਰਿਆਦਾ ਅਨੁਸਾਰ ਇਹ ਪਹਿਲਾਂ ਵੀ ਮਾਨਵਤਾ ਭਲਾਈ ਦੀ ਸੇਵਾ ਕਰ ਰਹੇ ਹੈ। ਉਹ ਹੋਰੋਂ ਵੀ ਹੁਣ ਵੀ ਸਾਡੀ ਮੰਗ ਹੈ ਕਿ ਇਹ ਲਗਾਤਾਰ ਮਾਨਵਤਾ ਭਲਾਈ ਦੀ ਸੇਵਾ ਕਰਦੇ ਰਹਿਣ। ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ।